ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਜੀ ਸਾਨੂੰ ਤਾਂ ਸ਼ੁਰੂ ਤੋਂ, ਵੈਸੇ ਤਾਂ ਅਸੀਂ ਬਚਪਨ ਤੋਂ ਅਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹਾਂ। ਬਚਪਨ ਤੋਂ ਹੀ ਮੈਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੀ ਸੀ ਤੇ ਹੁਣ ਇੱਥੇ ਬਹੁਤ ਮਾਨਤਾ ਦੇਖ ਕੇ, ਪਹਿਲੇ ਇੰਨਾ ਜਦੋਂ ਹੁੰਦਾ ਨਹੀਂ ਸੀ ਜਦੋਂ ਅਸੀਂ ਨਵਾਂ ਨਵਾਂ ਆਏ, ਹੁਣ ਤਾਂ ਦੇਖ ਕੇ ਮਨ ਨੂੰ ਇੰਨੀ ਕੁ ਸੰਤੁਸ਼ਟੀ ਹੁੰਦੀ, ਕਿੰਨੀ ਮਾਨਤਾ ਹੈ ਲੋਕਾਂ 'ਚ, ਕਿੰਨਾ ਵਿਸ਼ਵਾਸ ਹੈ ਔਰ ਲੋਕਾਂ ਦੀਆਂ ਹਰ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਇੱਥੇ। ਤੇ ਦੇਖ ਕੇ ਸੰਗਤ ਮਨ ਨੂੰ ਬਹੁਤ ਤਸੱਲੀ ਹੁੰਦੀ ਕਿ ਹਾਲੇ ਤੱਕ ਇਸ ਜ਼ਮਾਨੇ 'ਚ, ਇਸ ਟਾਈਮ 'ਚ ਵੀ, ਅੱਜ ਕੱਲ੍ਹ ਦੇ ਡਿਜੀਟਲ ਜ਼ਮਾਨੇ 'ਚ ਵੀ ਲੋਕ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋਏ ਨੇ।
ਗੱਲ ਕਰੀ ਅੰਮ੍ਰਿਤਸਰ ਦੀ ਤੇ ਜਿਵੇਂ ਸ਼ਹੀਦਾਂ ਸਾਹਿਬ ਐਤਵਾਰ ਨੂੰ ਹੁੰਦਾ ਨਾ, ਜਦੋਂ ਚੁਪਹਿਰਾ ਸਾਹਿਬ ਲੱਗਦਾ, ਸੇਮ ਹੁਣ ਉਹੋ ਜਿਹਾ ਹੀ ਬੁੱਧਵਾਰ ਇੱਥੇ ludhiana ਵਿੱਚ ਵੀ ਹੋਣ ਲੱਗ ਗਿਆ ਹੋਇਆ। ਕਿਹੋ ਜਿਹਾ ਮਤਲਬ ਮਹਿਸੂਸ ਹੁੰਦਾ ਕਿ ਸੰਗਤ ਇੰਨੀ ਜ਼ਿਆਦਾ ਜੁੜ ਰਹੀ ਹੈ ਨਾਲ?
ਹਾਂਜੀ ਬਿਲਕੁਲ ਜੀ, ਮਤਲਬ ਪਰਮਾਤਮਾ ਤੇ ਚਲੋ ਹਰ ਜਗ੍ਹਾ ਹੀ ਹੈ, ਲੇਕਿਨ ਅੰਮ੍ਰਿਤਸਰ ਦੇ ਹਿਸਾਬ ਨਾਲ ਅੰਮ੍ਰਿਤਸਰ ਤੇ ਅੱਜ ਵੀ ਉਹੀ ਚੀਜ਼ ਹੈ ਜੋ ਦੇਖੇ ਅਸੀਂ ਅੱਜ ਵੀ ਦੇਖਦੇ ਹਾਂ, ਪਰ ਚਲੋ ਬਾਬਾ ਪਰਮਾਤਮਾ ਦੀ ਕਿਰਪਾ ਨਾਲ ਹੁਣ ਇੱਥੇ ਵੀ ਉਹੀ ਚੀਜ਼ ਹੈ ਜੇ ਜੋ ਅਸੀਂ ਅੰਮ੍ਰਿਤਸਰ ਫੀਲ ਕਰਦੇ ਸੀ, ਉਹੀ ਹੁਣ ਅਸੀਂ ਇੱਥੇ ਲੁਧਿਆਣੇ ਵੀ ਮਹਿਸੂਸ ਕਰਦੇ ਪਏ ਹਾਂ।
ਬਿਲਕੁਲ ਬਿਲਕੁਲ।
ਲੁਧਿਆਣੇ ਦੀ ਸੰਗਤ ਵੀ ਬਹੁਤ ਜੋੜ ਜੁੜ ਰਹੀ ਹੈ ਪਰਮਾਤਮਾ ਦੇ ਨਾਲ।
ਕਹਿੰਦੇ ਬਾਬਾ ਦੀਪ ਸਿੰਘ ਜੀ ਤੋਂ ਕੁਝ ਵੀ ਮੰਗੋ ਨਾ, ਬਾਬਾ ਦੀਪ ਸਿੰਘ ਜੀ ਨੇੜੇ ਹੋ ਕੇ ਪੂਰਾ ਕਰਦੇ ਨੇ।
ਬਿਲਕੁਲ ਜ਼ਰੂਰ ਜੀ, ਆ ਸਾਡੇ ਨਾਲ ਹੱਡ ਬੀਤੀਆਂ ਹੋਈਆਂ ਨੇ, ਸਮਾਂ ਜਿੱਦਾਂ ਦਾ ਮਰਜ਼ੀ ਸੀ, ਚੰਗਾ ਵੀ ਦੇਖਿਆ, ਮਾੜਾ ਵੀ ਦੇਖਿਆ, ਬਾਬਾ ਜੀ ਦਾ ਲੜ ਨਹੀਂ ਛੱਡਿਆ ਔਰ ਬਾਬਾ ਜੀ ਨੇ ਹਰ ਪੱਖੋਂ ਸਾਡੀ ਮ- ਮਦਦ ਕੀਤੀ, ਸਾਡਾ ਸਾਥ ਦਿੱਤਾ, ਅੰਗ ਸੰਗ ਰਹੇ ਨੇ, ਹਮੇਸ਼ਾ ਸਾਡੇ ਨਾਲ ਸਹਾਈ ਹੋਏ ਨੇ। ਸਾਡੇ ਕਹਿਣ ਤੋਂ ਪਹਿਲੇ ਹੀ ਪਰਮਾਤਮਾ ਨੇ ਸਾਡੀ ਸੁਣੀ ਹੈ। ਔਰ ਬਾਬਾ ਦੀਪ ਸਿੰਘ ਜੀ ਦੇ ਅਸੀਂ ਤਾਂ ਮੈਂ ਤਾਂ ਹੱਥ ਜੋੜ ਕੇ ਸਾਰਿਆਂ ਅੱਗੇ ਅਰਦਾਸ ਕਰੂੰਗੀ ਕਿ ਬਾਬਾ ਦੀਪ ਸਿੰਘ ਜੀ ਦਾ ਲੜ ਫੜੋ। ਅੰਮ੍ਰਿਤਸਰ ਆ, ludhiana ਵਾ, ਕੁਛ ਵੀ ਆ, ਤੁਸੀਂ ਘਰ ਬੈਠੇ ਵੀ ਬਾਬਾ ਦੀਪ ਸਿੰਘ ਜੀ ਦਾ ਨਾਮ ਲਓਗੇ, ਉਹਨਾਂ ਨੇ ਤੁਹਾਡੀ ਆਪ ਹੀ ਸੁਣ ਲੈਣੀ ਹੈ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਜੀ ਸਾਨੂੰ ਤਾਂ ਸ਼ੁਰੂ ਤੋਂ, ਵੈਸੇ ਤਾਂ ਅਸੀਂ ਬਚਪਨ ਤੋਂ ਅਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹਾਂ, ਬਚਪਨ ਤੋਂ ਹੀ ਮੈਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੀ ਸੀ ਤੇ ਹੁਣ ਇੱਥੇ ਬਹੁਤ ਮਾਨਤਾ ਦੇਖ ਕੇ, ਪਹਿਲੇ ਇੰਨਾ ਜਦੋਂ ਹੁੰਦਾ ਨਹੀਂ ਸੀ ਜਦੋਂ ਅਸੀਂ ਨਵਾਂ ਨਵਾਂ ਆਏ, ਹੁਣ ਤਾਂ ਦੇਖ ਕੇ ਮਨ ਨੂੰ ਇੰਨੀ ਕੁ ਸੰਤੁਸ਼ਟੀ ਹੁੰਦੀ, ਕਿੰਨੀ ਮਾਨਤਾ ਹੈ ਲੋਕਾਂ 'ਚ, ਕਿੰਨਾ ਵਿਸ਼ਵਾਸ ਹੈ ਔਰ ਲੋਕਾਂ ਦੀਆਂ ਹਰ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਇੱਥੇ। ਤੇ ਦੇਖ ਕੇ ਸੰਗਤ ਮਨ ਨੂੰ ਬਹੁਤ ਤਸੱਲੀ ਹੁੰਦੀ ਕਿ ਹਾਲੇ ਤੱਕ ਇਸ ਜ਼ਮਾਨੇ 'ਚ, ਇਸ ਟਾਈਮ 'ਚ ਵੀ, ਅੱਜ ਕੱਲ੍ਹ ਦੇ ਡਿਜੀਟਲ ਜ਼ਮਾਨੇ 'ਚ ਵੀ ਲੋਕ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋਏ ਨੇ, ਪਰਮਾਤਮਾ ਨਾਲ ਜੁੜੇ ਹੋਏ ਨੇ।
ਬਿਲਕੁਲ ਬਿਲਕੁਲ। ਤੁਸੀਂ ਗੱਲ ਕਰੀ ਅੰਮ੍ਰਿਤਸਰ ਦੀ ਤੇ ਜਿਵੇਂ ਸ਼ਹੀਦਾਂ ਸਾਹਿਬ ਐਤਵਾਰ ਨੂੰ ਹੁੰਦਾ ਨਾ, ਜਦੋਂ ਚੁਪਹਿਰਾ ਸਾਹਿਬ ਲੱਗਦਾ, ਸੇਮ ਹੁਣ ਉਹੋ ਜਿਹਾ ਹੀ ਬੁੱਧਵਾਰ ਇੱਥੇ ਲੁਧਿਆਣੇ ਵਿੱਚ ਵੀ ਹੋਣ ਲੱਗ ਗਿਆ ਹੋਇਆ। ਕਿਹੋ ਜਿਹਾ ਮਤਲਬ ਮਹਿਸੂਸ ਹੁੰਦਾ ਕਿ ਸੰਗਤ ਇੰਨੀ ਜ਼ਿਆਦਾ ਜੁੜ ਰਹੀ ਹੈ ਨਾਲ?
ਹਾਂਜੀ ਬਿਲਕੁਲ ਜੀ, ਮਤਲਬ ਪਰਮਾਤਮਾ ਤੇ ਚਲੋ ਹਰ ਜਗ੍ਹਾ ਹੀ ਹੈ, ਲੇਕਿਨ ਅੰਮ੍ਰਿਤਸਰ ਦੇ ਹਿਸਾਬ ਨਾਲ ਅੰਮ੍ਰਿਤਸਰ ਤੇ ਅੱਜ ਵੀ ਉਹੀ ਚੀਜ਼ ਹੈ ਜੋ ਦੇਖੇ ਅਸੀਂ ਅੱਜ ਵੀ ਦੇਖਦੇ ਹਾਂ, ਪਰ ਚਲੋ ਬਾਬਾ ਪਰਮਾਤਮਾ ਦੀ ਕਿਰਪਾ ਨਾਲ ਹੁਣ ਇੱਥੇ ਵੀ ਉਹੀ ਚੀਜ਼ ਹੈ ਜੇ ਜੋ ਅਸੀਂ ਅੰਮ੍ਰਿਤਸਰ ਫੀਲ ਕਰਦੇ ਸੀ, ਉਹੀ ਹੁਣ ਅਸੀਂ ਇੱਥੇ ਲੁਧਿਆਣੇ ਵੀ ਮਹਿਸੂਸ ਕਰਦੇ ਪਏ ਹਾਂ।
ਬਿਲਕੁਲ ਬਿਲਕੁਲ।
ਲੁਧਿਆਣੇ ਦੀ ਸੰਗਤ ਵੀ ਬਹੁਤ ਜੋੜ ਜੁੜ ਰਹੀ ਹੈ ਪਰਮਾਤਮਾ ਦੇ ਨਾਲ।
ਕਹਿੰਦੇ ਬਾਬਾ ਦੀਪ ਸਿੰਘ ਜੀ ਤੋਂ ਕੁਝ ਵੀ ਮੰਗੋ ਨਾ, ਬਾਬਾ ਦੀਪ ਸਿੰਘ ਜੀ ਨੇੜੇ ਹੋ ਕੇ ਪੂਰਾ ਕਰਦੇ ਨੇ।
ਬਿਲਕੁਲ ਜ਼ਰੂਰ ਜੀ, ਆ ਸਾਡੇ ਨਾਲ ਹੱਡ ਬੀਤੀਆਂ ਹੋਈਆਂ ਨੇ, ਸਮਾਂ ਜਿੱਦਾਂ ਦਾ ਮਰਜ਼ੀ ਸੀ, ਚੰਗਾ ਵੀ ਦੇਖਿਆ, ਮਾੜਾ ਵੀ ਦੇਖਿਆ, ਬਾਬਾ ਜੀ ਦਾ ਲੜ ਨਹੀਂ ਛੱਡਿਆ ਔਰ ਬਾਬਾ ਜੀ ਨੇ ਹਰ ਪੱਖੋਂ ਸਾਡੀ ਮ- ਮਦਦ ਕੀਤੀ, ਸਾਡਾ ਸਾਥ ਦਿੱਤਾ, ਅੰਗ ਸੰਗ ਰਹੇ ਨੇ, ਹਮੇਸ਼ਾ ਸਾਡੇ ਨਾਲ ਸਹਾਈ ਹੋਏ ਨੇ। ਸਾਡੇ ਕਹਿਣ ਤੋਂ ਪਹਿਲੇ ਹੀ ਪਰਮਾਤਮਾ ਨੇ ਸਾਡੀ ਸੁਣੀ ਹੈ। ਔਰ ਬਾਬਾ ਦੀਪ ਸਿੰਘ ਜੀ ਦੇ ਅਸੀਂ ਤਾਂ ਮੈਂ ਤਾਂ ਹੱਥ ਜੋੜ ਕੇ ਸਾਰਿਆਂ ਅੱਗੇ ਅਰਦਾਸ ਕਰੂੰਗੀ ਕਿ ਬਾਬਾ ਦੀਪ ਸਿੰਘ ਜੀ ਦਾ ਲੜ ਫੜੋ।
ਅੰਮ੍ਰਿਤਸਰ ਆ, ludhiana ਵਾ, ਕੁਛ ਵੀ ਆ, ਤੁਸੀਂ ਘਰ ਬੈਠੇ ਵੀ ਬਾਬਾ ਦੀਪ ਸਿੰਘ ਜੀ ਦਾ ਨਾਮ ਲਓਗੇ, ਉਹਨਾਂ ਨੇ ਤੁਹਾਡੀ ਆਪ ਹੀ ਸੁਣ ਲੈਣੀ ਹੈ।
ਬਿਲਕੁਲ
ਤੁਹਾਨੂੰ ਕੋਈ ਆਪਣੀ ਸਰੀਰਕ ਵੱਲੋਂ ਪਰੇਸ਼ਾਨੀ, ਕੋਈ ਮਾਨਸਿਕ ਪਰੇਸ਼ਾਨੀ, ਕੁਛ ਵੀ ਜਿਹਦੇ ਜਿਹੋ ਜਿਹੀ ਮਰਜ਼ੀ ਮ- ਤੁਹਾਡੇ ਨੂੰ ਪਰੇਸ਼ਾਨੀ ਹੈ, ਪਰਮਾਤਮਾ ਨੇ ਤੁਹਾਨੂੰ ਹੱਥ ਦੇ ਕੇ ਬਚਾਉਣਾ। ਔਰ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਤਾਂ ਸ਼ੁਰੂ ਤੋਂ ਹੀ ਸੀ, ਔਰ ਜਿਵੇਂ ਜਿਵੇਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੁਛ ਖੁਸ਼ੀਆਂ, ਦੁੱਖ ਸੁੱਖ ਚਲੋ ਸਭ ਨਾਲ ਆਉਂਦੇ ਨੇ, ਪਰਮਾਤਮਾ ਨੇ ਅੰਗ ਸੰਗ ਹੋ ਕੇ ਸਾਨੂੰ ਹਰ ਸਮੇਂ ਚੋਂ ਕੱਢਿਆ, ਹਰ ਸਮੇਂ ਚੋਂ ਕੱਢਿਆ।
ਬਿਲਕੁਲ, ਚੱਲਦੇ ਰਹਿੰਦੇ ਨੇ ਜੀ।
ਉਹੀ ਕਰਕੇ ਅੱਜ ਅੰਮ੍ਰਿਤਸਰ ਦੇਖ ਲਓ ਜਾਂ ਇੱਥੇ ਦੇਖ ਲਓ ਕਿ ਜਿਵੇਂ ਕਿ ਸੰਗਤ ਵਾ- ਹਰ ਹਫਤੇ ਪਿਛਲੇ ਹਫਤੇ ਨਾਲੋਂ ਵੱਧ, ਉਸ ਅਗਲੇ ਹਫਤੇ ਉਸ ਤੋਂ ਵੱਧ, ਅਗਲੇ ਅ, ਮਤਲਬ ਵੱਧਦੀ ਜਾ ਰਹੀ ਹੈ, ਵਿਸ਼ਵਾਸ ਵੱਧਦਾ ਜਾ ਰਿਹਾ। ਕਿਉਂ? ਕਿਉਂਕਿ ਅ, ਲੋਕਾਂ ਦੀਆਂ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਪਈਆਂ ਨੇ, ਇਸ ਕਰਕੇ।
ਬਿਲਕੁਲ, ਬਾਬਾ ਜੀ ਨੇੜੇ ਹੋ ਕੇ ਸੁਣਦੇ ਨੇ ਕੋਈ ਵੀ।
ਬਿਲਕੁਲ ਜੀ, ਬਾਬਾ ਜੀ ਦਾ ਵਿਸ਼ਵਾਸ ਨਾਲ ਮੰਨੋ ਬਸ, ਬਾਬਾ ਜੀ ਤਾਂ ਬਿਲਕੁਲ ਤੁਹਾਨੂੰ ਕਹਿਣ ਦੀ ਵੀ ਲੋੜ ਨਹੀਂ ਪਏਗੀ। ਤੁਹਾਡੇ ਅੱਖਾਂ 'ਚ ਭਰਿਆ ਆਂਸੂ, ਤੁਹਾਡੇ ਮਨ 'ਚ ਇੱਛਾ ਜੋ ਹੈ, ਤੁਹਾਨੂੰ ਕਹਿਣ ਤੋਂ ਪਹਿਲਾਂ ਹੀ ਪੂਰੀ ਹੋਏਗੀ। ਪਰਮਾਤਮਾ ਤੇ ਬਸ ਬਾਬਾ ਦੀਪ ਸਿੰਘ ਤੇ ਵਿਸ਼ਵਾਸ ਕਰਕੇ ਚੱਲੋ, ਤੁਹਾਡੇ ਹਰ ਦੁੱਖ ਸੁੱਖ ਸੁਣੇ ਜਾਣਗੇ, ਹਰ ਦੁੱਖ ਸੁੱਖ ਕੱਟੇ ਜਾਣਗੇ, ਹਰ ਖੁਸ਼ੀਆਂ ਮਿਲਣਗੀਆਂ। ਜ਼ਰੂਰ ਆਓ, ਮੈਂ ਤਾਂ ਸਾਰੀ ਸੰਗਤ ਨੂੰ ਕਹੂੰਗੀ ਕਿ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਤੇ ਜਾਂ ਇਹਨਾਂ ਦੇ ਦਰ ਤੇ ਜ਼ਰੂਰ ਆਓ, ਮੱਥਾ ਟੇਕੋ। ਤੁਸੀਂ ਜਿਹੜੀ ਮਨੋਕਾਮਨਾ ਕਹੋਗੇ ਉਹ ਪੂਰੀ ਹੋਊਗੀ।
ਬਿਲਕੁਲ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।